ਕਲਗੀਆਂ ਵਾਲੇ ਮਹਾਰਾਜ ਨੇ, ਔਰੰਗਾ ਮਰ ਗਿਆ ਤੇ ਜਾਂਦਾ ਜਾਂਦਾ ਕਹਿ ਗਿਆ ਸੀ ਕਿ ਨਾ ਮੇਰੀ ਕਬਰ ਉੱਥੇ ਬਣਾਇਓ ਜਿੱਥੇ ਪਾਣੀ ਵੀ ਨਸੀਬ ਨਾ ਹੋਵੇ, ਛਾਂ ਵੀ ਨਸੀਬ ਨਾ ਹੋਵੇ, ਐਡਾ ਪਾਪੀ ਬੰਦਾ ਮੈਂ। ਤੇ ਔਰੰਗਜ਼ੇਬ ਦਾ ਪੁੱਤਰ ਸੀ ਬਹਾਦਰ ਸ਼ਾਹ, ਉਹਨੇ ਕਲਗੀਧਰ ਨੂੰ ਆਖਿਆ ਮੇਰੀ ਮਦਦ ਕਰੋ ਮਹਾਰਾਜ, ਮੈਨੂੰ ਰਾਜਗੱਦੀ ਦਵਾਓ ਇੱਕ ਵਾਰੀ। ਮਹਾਰਾਜ ਕਹਿੰਦੇ ਤੈਨੂੰ ਰਾਜਗੱਦੀ ਦਵਾ ਦਿੰਨੇ ਆ, ਪਰ ਇੱਕ ਸ਼ਰਤ ਤੇ, ਵਜੀਦਾ ਸਾਨੂੰ ਚਾਹੀਦਾ ਹੈ। ਜਿੰਨੇ ਜਿੰਨੇ ਮੇਰੇ ਬੱਚਿਆਂ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ ਹੈ, ਕੱਲਾ ਕੱਲਾ ਬੰਦਾ ਚਾਹੀਦਾ ਮੈਨੂੰ। ਤੈਨੂੰ ਰਾਜਗੱਦੀ ਤੇ ਬਹਾ ਦਿੰਦੇ ਆ, ਦੱਸ ਸਾਡੇ ਹਵਾਲੇ ਕਰੇਗਾ? ਕਹਿੰਦਾ ਕਰ ਦਾਂਗਾ ਜੀ, ਕਰ ਦਿਆਂਗੇ ਜੀ ਹਵਾਲੇ। ਆਏ ਮਹਾਰਾਜ ਨੇ ਸਿੰਘ ਭੇਜੇ, ਪੰਜ ਸੌ ਸਿੰਘ ਭੇਜਿਆ। ਬਹਾਦਰ ਸ਼ਾਹ ਕਹਿੰਦਾ ਪੰਜ ਸੌ ਮੇਰੀ ਕੀ ਕੀ ਮਦਦ ਕਰਨਗੇ? ਮਹਾਰਾਜ ਕਹਿੰਦੇ ਉਹ ਭੁਲੇਖਾ ਨਾ ਰੱਖੀ, ਫਿਰ ਵੇਖ ਉੱਤੇ ਨੂੰ। ਜਦੋਂ ਕਹਿੰਦੇ ਆਏ ਮਹਾਰਾਜ ਨੇ ਨਜ਼ਰ ਪਵਾਈ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਛਿਆਨਵੇਂ ਕਰੋੜ ਖਾਲਸਾ ਐ ਤੁਰਦਾ ਫਿਰਦਾ ਦਿਸਦਾ, ਇਹ ਕਰਨਗੇ ਮਦਦ ਤੇਰੀ। ਆ ਬਹਿ ਗਿਆ ਗੱਦੀ ਤੇ ਬਹਾਦਰ ਸ਼ਾਹ, ਬਾਦਸ਼ਾਹ ਬਣ ਗਿਆ ਹਿੰਦੁਸਤਾਨ ਦਾ। ਕਹਿੰਦੇ ਕਲਗੀਧਰ ਨੂੰ ਜਦੋਂ ਤਾਜਪੋਸ਼ੀ ਹੋਣੀ, ਮਹਾਰਾਜ ਨੂੰ ਬੁਲਾਇਆ ਇਹਨੇ ਸ਼ੁਕਰਾਨਾ ਕਰਨ ਵਾਸਤੇ। ਬਹਾਦਰ ਸ਼ਾਹ ਦੇ ਮਹਿਲਾਂ 'ਚ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਗਏ, ਕਲਗੀਆਂ ਵਾਲੇ ਮਹਾਰਾਜ ਨੂੰ ਕਹਿੰਦਾ ਮਹਾਰਾਜ ਧੰਨਵਾਦ ਆਪ ਜੀ ਦਾ, ਮੈਨੂੰ ਗੱਦੀ ਦਵਾਈ, ਮੈਨੂੰ ਬਾਦਸ਼ਾਹ ਬਣਾਇਆ। ਮਹਾਰਾਜ ਨੇ ਇੱਕ ਲਿਸਟ ਫੜਾਈ, ਕਹਿੰਦੇ ਸਤਾਰਾਂ ਬੰਦਿਆਂ ਦੀ ਲਿਸਟ ਹੈ ਭਾਈ, ਇਹਦੇ 'ਚ ਚੰਦੂ ਵੀ, ਗੰਗੂ ਵੀ, ਆ ਵਜੀਦਾ, ਆ ਸਮਾਣੇ ਦੇ ਜਲਾਦ ਨੇ ਜਿਹੜੇ ਸ਼ਾਸ਼ਲ ਬੇਗ, ਬਾਸ਼ਲ ਬੇਗ, ਸਾਰਿਆਂ ਦੇ ਨਾਂ ਲਿਖ ਕੇ ਕਹਿੰਦੇ ਇਹਨਾਂ ਬੰਦਿਆਂ ਨੇ ਮੇਰੇ ਬੱਚਿਆਂ ਨੂੰ ਕੋਹ ਕੋਹ ਸ਼ਹੀਦ ਕਰਿਆ ਹੈ, ਕੋਹ ਕੋਹ ਕੇ ਮਾਰਿਆ ਹੈ। ਸੁਣਿਓ, ਇਹ ਸਾਰੇ ਸਾਡੇ ਹਵਾਲੇ ਕਰਦੇ। ਲਿਸਟ ਦਿੱਤੀ ਮਹਾਰਾਜ ਨੇ ਕਲਗੀਆਂ ਵਾਲਿਆਂ ਨੇ। ਬਹਾਦਰ ਸ਼ਾਹ ਹੁਣ ਉਹੀ ਰਾਜਿਆਂ ਵਾਲਾ ਕੰਮ, ਕਹਿੰਦਾ ਮਹਾਰਾਜ ਜੀ ਅਜੇ ਨਵਾਂ ਨਵਾਂ ਰਾਜਾ ਮੈਂ, ਜੇ ਮੈਂ ਇੱਕਦਮ ਤੁਹਾਨੂੰ ਫੜਾ ਤੇ ਬਗਾਵਤ ਹੋ ਜਾਏਗੀ, ਪਰਜਾ ਉਲਟ ਹੋ ਜਾਏਗੀ, ਮੇਰੇ ਲੋਕੀ ਉਲਟ ਹੋ ਜਾਣਗੇ। ਮੁੱਕਰ ਗਿਆ। ਸੁਣਿਓ, ਮਹਾਰਾਜ ਕਹਿੰਦੇ ਨਹੀਂ ਫੜਾ ਸਕਦਾ। ਕਹਿੰਦਾ ਅਜੇ ਨਹੀਂ ਮਹਾਰਾਜ। ਆਏ ਉਹਨੇ ਹੱਥ ਹੱਥ 'ਚ ਲਿਸਟ ਫੜਾਈ ਸੀ ਮਹਾਰਾਜ ਨੇ, ਆਏ ਫੜ ਕੇ ਨਾ ਲਿਸਟ ਮਹਾਰਾਜ ਨੇ ਉਰਾ ਫੜਾ, ਕਹਿੰਦੇ ਲਿਸਟ ਤੂੰ ਨਹੀਂ ਫੜਾ ਸਕਦਾ। ਕਹਿੰਦੇ ਨਹੀਂ ਫੜਾ ਸਕਦਾ। ਸੁਣਿਓ, ਕਹਿੰਦਾ ਮਹਾਰਾਜ ਛੇ ਮਹੀਨੇ ਦਾ ਮੈਨੂੰ ਟਾਈਮ ਚਾਹੀਦਾ ਹੈ। ਤੇ ਕਲਗੀਧਰ ਪਤਾ ਕੀ ਕਹਿੰਦੇ? ਕਹਿੰਦੇ ਬਹਾਦਰ ਸ਼ਾਹ ਲੈ ਹੁਣ ਤੂੰ ਵੀ ਜ਼ੋਰ ਲਾ ਲਈ। ਕਹਿੰਦੇ ਤੂੰ ਛੇ ਮਹੀਨੇ ਮੰਗਦਾ ਹੈ। ਕਹਿੰਦੇ ਛੇ ਮਹੀਨੇ ਨਹੀਂ, ਮੈਂ ਆਪਣਾ ਇੱਕ ਬੰਦਾ ਭੇਜਾਂਗਾ ਹੁਣ। ਇਹ ਕਿਹਾ ਗੁਰੂ ਗੋਬਿੰਦ ਸਿੰਘ ਨੇ, ਮੈਂ ਆਪਣਾ ਇੱਕ ਬੰਦਾ ਭੇਜਾਂਗਾ ਛੇ ਮਹੀਨਿਆਂ 'ਚ, ਜੇ ਇਹਨਾਂ ਸਤਾਰਾਂ ਚੋਂ ਤੈਨੂੰ ਇੱਕ ਵੀ ਲੱਭ ਗਿਆ, ਮੈਨੂੰ ਗੋਬਿੰਦ ਸਿੰਘ ਨਾ ਆਖੀ।
ਨਿਹਾਲ।
ਸਤਿ ਸ਼੍ਰੀ ਅਕਾਲ।
ਇੱਕ ਵੀ ਲੱਭ ਗਿਆ, ਕਹਿੰਦੇ ਆਪੇ ਸਾਫ਼ ਕਰਾਂਗੇ। ਬਸ ਫੇਰ ਗਏ ਮਹਾਰਾਜ ਨੰਦੇੜ, ਫਿਰ ਥਾਪੜਾ ਦਿੱਤਾ ਮਾਧੋ ਦਾਸ ਵੈਰਾਗੀ ਨੂੰ। ਕੌਣ ਏ ਬਈ ਤੂੰ? ਵੈਰਾਗੀ ਆ ਜੀ ਮੈਂ। ਕੌਣ ਏ? ਆਪਣੇ ਰੂਪ ਚ ਆ ਕੇ ਜਦੋਂ ਦਰਸ਼ਨ ਕੀਤੇ, ਕੀ ਵੇਖਦਾ ਹੈ? ਜਿੰਦਾ ਧਿਆਨ ਧਰ ਕੇ ਬਈ ਨਾ ਉਹ ਮੰਜੀ ਤੇ ਆ ਕੇ ਬਹਿ ਗਿਆ। ਕੌਣ ਹੈ ਬਈ? ਬੰਦਾ ਕਹਿੰਦਾ ਗੁਰੂ ਦਾ। ਥਾਪੜਾ ਦਿੱਤਾ। ਫਿਰ ਬਾਬਾ ਬੰਦਾ ਸਿੰਘ ਬਹਾਦਰ ਨੰਦੇੜ ਤੋਂ ਆਏ, ਸੰਢੌਰਾ ਫਤਿਹ ਕੀਤਾ, ਸਮਾਣੇ ਦੇ ਜਲਾਦ ਫਤਿਹ ਕੀਤੇ, ਚੱਪੜ ਚਿੜੀ ਆ ਗਏ। ਸੁਣਿਓ, ਚੱਪੜ ਚਿੜੀ ਆਏ, ਚੱਪੜ ਚਿੜੀ ਆ ਕੇ ਨਾ ਬਾਬਾ ਬੰਦਾ ਸਿੰਘ ਬਹਾਦਰ ਪਾਣੀ ਪੀਣ ਲੱਗਾ। ਇੱਕ ਬਜ਼ੁਰਗ ਸੀ, ਉਹਨੂੰ ਪੁੱਛਦਾ ਬੰਦਾ ਸਿੰਘ ਬਹਾਦਰ, ਕਹਿੰਦਾ ਬਜ਼ੁਰਗਾ ਸਰਹੰਦ ਨੂੰ ਰਾਹ ਕਿਹੜਾ ਜਾਂਦਾ? ਸੁਣਿਓ, ਸਰਹੰਦ ਨੂੰ ਰਾਹ ਕਿਹੜਾ ਜਾਂਦਾ? ਬਜ਼ੁਰਗ ਪਤਾ ਕੀ ਕਹਿੰਦਾ? ਕਹਿੰਦਾ ਗੁਰੂ ਮਾਰੀ ਸਰਹੰਦ ਦਾ ਲੋਕੀ ਨਾਂ ਵੀ ਲੈਣਾ ਚੰਗਾ ਨਹੀਂ ਸਮਝਦੇ, ਤੂੰ ਕੀ ਕਰਨਾ ਉੱਥੇ ਜਾ ਕੇ? ਉਹਨੂੰ ਥੋੜੀ ਪਤਾ ਸੀ ਬੰਦਾ ਗੁਰੂ ਗੋਬਿੰਦ ਸਿੰਘ ਨੇ ਭੇਜਿਆ। ਕਹਿੰਦਾ ਬਾਬਾ ਕੀ ਗੱਲ, ਸਰਹੰਦ ਦਾ ਨਾਂ ਕਿਉਂ ਨਹੀਂ ਲੈਣਾ, ਇਹੋ ਜਿਹਾ ਹੋਇਆ ਕੀ ਸਰਹੰਦ 'ਚ? ਬਜ਼ੁਰਗ ਕਹਿੰਦਾ ਹੈ, ਪਾਣੀ ਪੀਣ ਲੱਗਾ ਸੀ ਬਾਬਾ ਬੰਦਾ ਸਿੰਘ ਬਹਾਦਰ, ਐਂ ਬੁੱਕ ਭਰੀ ਹੋਈ ਸੀ। ਬਾਬਾ ਇਹੋ ਜਿਹਾ ਹੋਇਆ ਕੀ ਉੱਥੇ? ਕਹਿੰਦਾ ਗੁਰੂ ਗੋਬਿੰਦ ਸਿੰਘ ਦੇ ਸੱਤ ਤੇ ਨੌ ਸਾਲ ਦੀਆਂ ਜਿੰਦਾਂ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ ਹੈ ਉੱਥੇ। ਪੌਣੇ ਤਿੰਨ ਮਿੰਟ ਵਿੱਚ ਬਾਬਾ ਫਤਿਹ ਸਿੰਘ ਦੀ ਜਾਨ ਨਿਕਲੀ ਸੀ। ਸਾਹ ਰਗਾਂ ਵੱਢੀਆਂ ਸੀ ਉਹਨਾਂ ਦੀਆਂ, ਸਾਹ ਰਗਾਂ। ਪੌਣੇ ਤਿੰਨ ਮਿੰਟ ਵਿੱਚ ਜਾਨ ਨਿਕਲੀ ਸੀ। ਸੁਣਿਓ, ਬਾਬਾ ਬੰਦਾ ਸਿੰਘ ਬਹਾਦਰ, ਬਾਬਾ ਕੀ ਹੋਇਆ ਸੀ? ਉਹ ਮਾਂ ਗੁਜਰ ਕੌਰ ਨੂੰ ਠੰਡੇ ਬੁਰਜ ਵਿੱਚ ਬੰਦ ਕੀਤਾ ਇਹਨਾਂ ਨੇ, ਛੋਟੇ ਸਾਹਿਬਜ਼ਾਦਿਆਂ ਦੀਆਂ ਚੱਪਣੀਆਂ ਲਾਹੀਆਂ, ਨੀਹਾਂ 'ਚ ਚਿਣੇ ਗਏ। ਜਦੋਂ ਐ ਸੁਣਿਆ ਨਾ, ਬੁੱਕ ਪਾਣੀ ਦੀ ਐ ਹੱਥ 'ਚ ਸੀ ਬਾਬਾ ਬੰਦਾ ਸਿੰਘ ਬਹਾਦਰ ਦੇ, ਐਦਾਂ ਉੱਥੇ ਹੀ ਛੱਡਤੀ। ਕਹਿੰਦਾ ਬਜ਼ੁਰਗਾ ਦੱਸਿਆ ਤਾਂ ਮੈਨੂੰ ਕਲਗੀਧਰ ਨੇ ਪਹਿਲਾਂ ਵੀ ਸੀ, ਪਰ ਤੇਰੇ ਮੂੰਹ ਦੇ ਬੋਲ ਸੁਣ ਕੇ ਉਹ ਮੇਰੇ ਅੰਦਰ ਅੱਗ ਬਲਦੀ ਏ। ਬਜ਼ੁਰਗਾ ਜਿੰਨਾ ਚਿਰ ਮੈਂ ਛੋਟੇ ਸਾਹਿਬਜ਼ਾਦਿਆਂ ਦੇ ਉਹਨਾਂ ਦੀ ਕੁਰਬਾਨੀ ਦਾ, ਉਹਨਾਂ ਦੀ ਸ਼ਹੀਦੀ ਦਾ ਜਿੰਨਾ ਚਿਰ ਮੈਂ ਇਹਨਾਂ ਤੋਂ ਬਦਲਾ ਨਹੀਂ ਨਾ ਲੈ ਲੈਂਦਾ, ਓਨਾ ਚਿਰ ਮੈਂ ਮੂੰਹ ਨੂੰ ਪਾਣੀ ਦੀ ਘੁੱਟ ਨਹੀਂ ਲਾਵਾਂਗਾ ਅੱਜ ਤੋਂ ਬਾਅਦ। ਉੱਥੇ ਹੀ ਛੱਡਤਾ ਪਾਣੀ। ਬਸ ਰੌਲਾ ਪੈ ਗਿਆ ਫਿਰ, ਬੰਦਾ ਆ ਗਿਆ, ਬੰਦਾ ਆ ਗਿਆ, ਬੰਦਾ ਆ ਗਿਆ, ਆਈਂ ਹੋ ਗਿਆ। ਸਰਹੰਦ ਜਦੋਂ ਪਹੁੰਚੇ, ਬਸ ਫਿਰ ਕੀ ਸੀ, ਧੂਮਾਂ ਪੈ ਗਈਆਂ ਜਹਾਨ ਵਿੱਚ ਸਾਰੇ, ਵਿੱਚ ਸਾਰੇ, ਉਹ ਢਾਤੀ ਸਰਹੰਦ ਬੰਦੇ ਨੇ। ਪੈ ਗਈਆਂ ਜਹਾਨ ਵਿੱਚ ਸਾਰੇ, ਢਾਤੀ ਸਰਹੰਦ ਬੰਦੇ ਨੇ।
ਪੈ ਗਈਆਂ ਜਹਾਨ ਵਿੱਚ ਸਾਰੇ, ਢਾਤੀ ਸਰਹੰਦ ਬੰਦੇ ਨੇ। ਪੈ ਗਈਆਂ ਜਹਾਨ ਵਿੱਚ ਸਾਰੇ, ਢਾਤੀ ਸਰਹੰਦ ਬੰਦੇ ਨੇ।
ਢਾਤੀ ਸਰਹੰਦ ਬੰਦੇ ਨੇ।
ਪੈ ਗਈਆਂ ਜਹਾਨ ਵਿੱਚ ਸਾਰੇ, ਢਾਤੀ ਸਰਹੰਦ ਬੰਦੇ ਨੇ।
ਬੋਲਿਆ ਕਰੋ। ਹਾਂ,
ਪੈ ਗਈਆਂ ਜਹਾਨ ਵਿੱਚ ਸਾਰੇ, ਢਾਤੀ ਸਰਹੰਦ ਬੰਦੇ ਨੇ।
ਧੂਮਾਂ ਪੈ ਗਈਆਂ, ਧੂਮਾਂ ਪੈ ਗਈਆਂ, ਪੈ ਗਈਆਂ ਜਹਾਨ ਵਿੱਚ ਸਾਰੇ, ਢਾਤੀ ਸਰਹੰਦ ਬੰਦੇ ਨੇ। ਪੈ ਗਈਆਂ ਜਹਾਨ ਵਿੱਚ ਸਾਰੇ, ਢਾਤੀ ਸਰਹੰਦ ਬੰਦੇ ਨੇ।
ਧੁੰਮਾਂ ਪੈ ਗਈਆਂ ਜਹਾਨ ਵਿੱਚ ਸਾਰੇ, ਢਾਤੀ ਸਰਹੰਦ ਬੰਦੇ ਨੇ। ਪੈ ਗਈਆਂ ਜਹਾਨ ਵਿੱਚ ਸਾਰੇ, ਢਾਤੀ ਸਰਹੰਦ ਬੰਦੇ ਨੇ।
ਧੁੰਮਾਂ ਪੈ ਗਈਆਂ ਜਹਾਨ ਵਿੱਚ ਸਾਰੇ, ਢਾਤੀ ਸਰਹੰਦ ਬੰਦੇ ਨੇ।
ਢਾਤੀ ਸਰਹੰਦ ਬੰਦੇ ਨੇ।
ਪੈ ਗਈਆਂ ਜਹਾਨ ਵਿੱਚ ਸਾਰੇ, ਢਾਤੀ ਸਰਹੰਦ ਬੰਦੇ ਨੇ।
ਉਹ ਸਰਹੰਦ ਤੋਂ ਬਦਲਾ ਬਾਬਾ ਬੰਦਾ ਸਿੰਘ ਬਹਾਦਰ ਨੇ ਲਿਆ, ਆਪਣਾ ਰਾਜ ਕਾਇਮ ਕੀਤਾ। ਸਾਧ ਸੰਗਤ ਜੀ, ਇਹ ਕਲਗੀਧਰ ਗੁਰੂ ਗੋਬਿੰਦ ਸਿੰਘ ਦਾ ਇਤਿਹਾਸ, ਇਹ ਮਹਾਰਾਜ ਦਾ ਇਤਿਹਾਸ। ਆ ਹੁਣ ਸਕੂਲਾਂ ਦੇ ਬੱਚੇ ਇੱਥੇ ਬੈਠੇ ਨੇ ਆ ਕੇ, ਕਿੰਨੀਆਂ ਮਾਵਾਂ ਬੈਠੀਆਂ, ਤੇ ਮੈਂ ਬੇਨਤੀ ਕਰਾਂਗਾ, ਕਿੰਨੀਆਂ ਸੰਗਤਾਂ ਲਾਈਵ ਦੇ ਮਾਧਿਅਮ ਰਾਹੀਂ ਵੇਖਦੀਆਂ, ਚਾਲੀ ਪੰਜਾਹ ਲੱਖ ਬੰਦੇ ਨੇ ਨਤਮਸਤਕ ਹੋਣਾ Fatehgarh Sahib ਦੀ ਧਰਤੀ ਤੇ। ਪੰਜਾਹ ਲੱਖ ਬੰਦਾ ਮੱਥਾ ਟੇਕੇਗਾ ਇੱਕ ਮਹੀਨੇ ਦੇ ਅੰਦਰ। ਸਾਧ ਸੰਗਤ ਐਸਾ ਖੂਨ ਵਹਾ ਗਏ ਸਾਹਿਬਜ਼ਾਦੇ, ਕੋਈ ਬੰਦਾ ਮਰ ਜਾਂਦਾ ਚਾਰ ਪੰਜ ਸੱਤ ਦਸ ਸਾਲਾਂ ਬਾਅਦ ਭੁੱਲ ਜਾਂਦੇ ਆ, ਅਥਰੂ ਅਥਰੂ ਕਿਤੇ ਵੀ ਨਹੀਂ ਆਉਂਦੇ। ਉਹ ਐਡੀ ਦਰਦਨਾਕ ਸ਼ਹੀਦੀ ਸਾਹਿਬਜ਼ਾਦਿਆਂ ਦੀ, ਜਦੋਂ ਉਹਨਾਂ ਦੀ ਅੱਜ ਵੀ ਗੱਲ ਚੱਲਦੀ ਹੈ, ਨਿੱਕੇ ਨਿੱਕੇ ਬੱਚੇ ਅੱਖਾਂ ਭਰ ਲੈਂਦੇ ਨੇ ਯਾਦ ਕਰਕੇ, ਨਿੱਕੇ ਨਿੱਕੇ ਬੱਚੇ ਰੋਣ ਲੱਗ ਜਾਂਦੇ ਨੇ, ਐਡੀ ਕੁਰਬਾਨੀ। ਤੇ ਮਾਪਿਆਂ ਨੂੰ ਮੈਂ ਬੇਨਤੀ ਕਰਾਂਗਾ, ਨੇੜੇ ਹੀ ਹੈ ਤੁਹਾਡੇ ਫਤਿਹਗੜ੍ਹ ਸਾਹਿਬ। ਹੋ ਲੋਕੋ ਆਪਣੇ ਬੱਚਿਆਂ ਨੂੰ ਬੱਚਿਆਂ ਨੂੰ ਸਰਹੰਦ ਵਿਖਾ ਕੇ ਲਿਆਵੋ, ਲੋਕੋ ਆਪਣੇ ਬੱਚਿਆਂ ਨੂੰ ਸਰਹੰਦ ਵਿਖਾ ਕੇ ਲਿਆਵੋ।
ਲੋਕੋ ਆਪਣੇ ਬੱਚਿਆਂ ਨੂੰ ਸਰਹੰਦ ਵਿਖਾ ਕੇ ਲਿਆਵੋ।
ਵਾਹ ਵਾਹ ਵਾਹ।
ਲੋਕੋ ਆਪਣੇ ਬੱਚਿਆਂ ਨੂੰ ਸਰਹੰਦ ਵਿਖਾ ਕੇ ਲਿਆਵੋ।
ਓ ਲੋਕੋ ਆਪਣੇ ਬੱਚਿਆਂ ਨੂੰ ਸਰਹੰਦ ਵਿਖਾ ਕੇ ਲਿਆਵੋ। ਲੋਕੋ ਆਪਣੇ ਬੱਚਿਆਂ ਨੂੰ ਸਰਹੰਦ ਵਿਖਾ ਕੇ ਲਿਆਵੋ।
ਜਿਨ੍ਹਾਂ ਨੀਹਾਂ ਵਿੱਚ ਚਿਣੇ ਉਹ ਕੰਧ ਵਿਖਾ ਕੇ ਲਿਆਵੋ, ਲੋਕੋ ਆਪਣੇ ਬੱਚਿਆਂ ਨੂੰ ਸਰਹੰਦ ਵਿਖਾ ਕੇ ਲਿਆਵੋ।
ਲੋਕ ਆਪਣੇ ਬੱਚਿਆਂ ਨੂੰ ਸਰਹੰਦ ਵਿਖਾ ਕੇ ਲਿਆਵੋ। ਲੋਕ ਆਪਣੇ ਬੱਚਿਆਂ ਨੂੰ ਸਰਹੰਦ ਵਿਖਾ ਕੇ ਲਿਆਵੋ।
ਓ ਜੀ ਲੋਕੋ ਆਪਣੇ,
ਲੋਕੋ ਆਪਣੇ ਬੱਚਿਆਂ ਨੂੰ ਸਰਹੰਦ ਵਿਖਾ ਕੇ ਲਿਆਵੋ।
ਵਾਹ ਵਾਹ ਵਾਹ,
ਲੋਕੋ ਆਪਣੇ ਬੱਚਿਆਂ ਨੂੰ ਸਰਹੰਦ ਵਿਖਾ ਕੇ ਲਿਆਵੋ।
ਠੰਡੇ ਬੁਰਜ ਵਿੱਚ ਕਦੇ ਬੈਠੋ ਜਾ ਕੇ, ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਬੈਠੋ ਜਾ ਕੇ, ਭੋਰਾ ਸਾਹਿਬ ਕਦੇ ਬੈਠੋ ਜਾ ਕੇ, ਤੁਹਾਨੂੰ ਚੇਤੇ ਆਏਗਾ ਵੀ ਐਡੀਆਂ ਵੱਡੀਆਂ ਕੁਰਬਾਨੀਆਂ, ਐਡੀਆਂ ਵੱਡੀਆਂ ਕੁਰਬਾਨੀਆਂ, ਲਾਸਾਨੀ ਸ਼ਹਾਦਤ। ਮੈਂ ਅਣਖ ਲੱਭਣ ਲਈ ਤੁਰਿਆ ਸੀ, ਕਿਧਰੇ ਨਾ ਮਿਲੀ ਬਾਜ਼ਾਰਾਂ ਚੋਂ। ਜਦ ਪਹੁੰਚ ਗਿਆ ਮੈਂ ਸਰਹੰਦ ਸੀ, ਉੱਥੇ ਮਿਲ ਗਈ ਅਣਖ ਦੀਵਾਰਾਂ ਚੋਂ। ਉੱਥੋਂ ਅਣਖ ਮਿਲਦੀ ਏ। ਐਡੇ ਵੱਡੇ ਬਾਬੇ, ਉਮਰਾਂ ਛੋਟੀਆਂ ਸੀ, ਐਡੀਆਂ ਸ਼ਹਾਦਤਾਂ, ਤੇ ਉਹਨਾਂ ਦੀ ਸ਼ਹੀਦੀ ਰੰਗ ਲੈ ਕੇ ਆਈ। ਸਾਧ ਸੰਗਤ ਜੀ, ਵਜੀਦੇ ਨੂੰ ਕੌਣ ਪੁੱਛਦਾ ਅੱਜ? ਲਾਹਨਤਾਂ ਪੈਂਦੀਆਂ ਪੈਂਦੀਆਂ ਰਹਿਣੀਆਂ। ਤੇ ਗੁਰੂ ਕੇ ਲਾਲਾਂ ਦੇ ਅੱਜ ਐਡੇ ਐਡੇ ਉੱਚੇ ਨਿਸ਼ਾਨ ਸਾਹਿਬ ਝੂਲਦੇ ਨੇ, ਗੁਰੂ ਕੇ ਲਾਲਾਂ ਨੂੰ ਸਿਜਦੇ ਹੁੰਦੇ ਨੇ। ਤੇ ਕਦੇ ਉੱਥੇ ਜਾ ਕੇ ਬੈਠੋ ਠੰਡੇ ਬੁਰਜ ਵਿੱਚ। ਹੁਣ ਤਾਂ ਇੰਨੀ ਠੰਡ ਨਹੀਂ ਆ, ਪੋਲਿਊਸ਼ਨ ਹੀ ਇੰਨਾ ਹੋ ਗਿਆ, ਧੂੰਆਂ ਇੰਨਾ ਹੋ ਗਿਆ, ਗੱਡੀਆਂ ਇੰਨੀਆਂ ਹੋ ਗਈਆਂ, ਹੁਣ ਕਿੱਥੇ ਠੰਡ ਪੈਂਦੀ ਆ? ਧੁੰਦ ਵੀ ਕੱਲ ਪਰਸੋਂ ਤੋਂ ਪੈਣ ਲੱਗੀ, ਧੁੰਦ ਵਿੱਚ ਵੀ ਠੰਡ ਨਹੀਂ ਲੱਗਦੀ ਅਜੇ, ਐਂ ਫਿਰੀ ਜਾਂਦੇ ਨੇ ਬੰਦੇ। ਆ ਇੱਥੇ ਸਾਡੇ ਜਿਹੜੇ ਪੁਰਾਣੇ ਬਜ਼ੁਰਗ ਬਾਬੇ ਨੇ ਨਾ, ਅੱਜ ਤੋਂ ਪੰਜਾਹ ਸਾਲ ਪਹਿਲਾਂ ਪਿੰਡਾਂ ਦੇ ਛੱਪਰਾਂ 'ਚ ਬਰਫ਼ ਜੰਮ ਜਾਂਦੀ ਹੁੰਦੀ ਸੀ, ਇੰਨੀ ਠੰਡ ਹੁੰਦੀ ਸੀ, ਪੋਲਿਊਸ਼ਨ ਨਹੀਂ ਸੀ ਉਦੋਂ ਇੰਨਾ। ਪੰਜਾਹ ਸਾਲ ਪਹਿਲਾਂ ਛੱਪੜ ਜੰਮ ਜਾਂਦੇ ਹੁੰਦੇ ਸੀ। ਤੇ ਜਦੋਂ ਸਾਹਿਬ ਦੇ ਲਾਲਾਂ ਨੂੰ ਠੰਡੇ ਬੁਰਜ ਵਿੱਚ ਬੰਦ ਕੀਤਾ, ਉਦੋਂ ਕਿੰਨੀ ਠੰਡ ਹੁੰਦੀ ਹੋਏਗੀ। ਇਹ ਕੌਣ ਮਹਿਸੂਸ ਕਰੇਗਾ, ਕੌਣ ਚੇਤੇ ਕਰੇਗਾ? ਅਸੀਂ ਚੇਤੇ ਕਰਨਾ ਹੈ। ਪਿੱਛੇ ਜੀ ਬੋਲਿਆ ਸੀ ਮੈਂ ਇੱਕ ਗੀਤ, ਸੁਣ ਤੂੰ ਹਵਾਏ ਠੰਡੇ ਠੰਡੇ ਬੁਰਜ ਨੂੰ ਆਉਂਦੀ ਏ ਨੀ, ਹੌਲੀ ਹੌਲੀ ਚੱਲ ਮਰ ਜਾਣੀਏ ਮਰ ਜਾਣੀਏ, ਬੁੱਢੀ ਮਾਂ ਦੇ ਨਾਲ ਦੋਵੇਂ ਦੋਵੇਂ ਕੈਦ ਨੇ ਦੋ ਲਾਲ ਛੋਟੇ।
ਕਰੀ ਜਰਾ ਤਰਸ ਨਿਮਾਣੀ ਨਿਮਾਣੀ ਨਿਮਾਣੀਏ, ਕਰੀ ਜਰਾ ਤਰਸ ਨਿਮਾਣੀ। ਇਹੋ ਜਿਹੇ ਫਕੀਰ ਫੇਰ ਫੇਰ ਆਉਣੇ ਨੀ ਜਹਾਨ ਉੱਤੇ। ਆਖੇ ਗੁਰਜੰਟ ਸੁਣ ਰਾਣੀ ਰਾਣੀ ਰਾਣੀਏ, ਆਖੇ ਗੁਰਜੰਟ ਸੁਣ ਰਾਣੀ ਰਾਣੀ, ਸੁਣ ਤੂੰ ਹਵਾਏ ਠੰਡੇ ਠੰਡੇ ਬੁਰਜ ਨੂੰ ਆਉਂਦੀ ਏ ਨੀ, ਹੌਲੀ ਹੌਲੀ ਚੱਲ ਮਰ ਜਾਣੀ ਜਾਣੀ। ਸੱਚੇ ਪਾਤਸ਼ਾਹ ਮਿਹਰ ਕਰਨ, ਕਿਤੇ ਉੱਥੇ ਬਹਿ ਕੇ ਠੰਡੇ ਬੁਰਜ ਵਿੱਚ ਇਹ ਮਹਿਸੂਸ ਕਰੀਏ।